ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Desi Dairy Farm page ਦੇ ਉੱਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਵੀਡੀਓ ਲੈ ਕੇ ਆਏ ਹਾਂ ਘਰ ਦੀ। ਆਪਾਂ ਪਸ਼ੂਆਂ ਥੱਲੇ ਫਰਸ਼ ਲਾਈ ਸੀਗੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਪਸ਼ੂਆਂ ਥੱਲੇ ਥੋੜ੍ਹਾ ਜਿਹਾ ਕੱਚਾ ਥਾਂ ਸੀ, ਬਾਰਿਸ਼ਾਂ ਕਰਕੇ ਟੋਏ ਟੱਪੇ ਬਾਹਲੇ ਪਏ ਨੇ, ਪਸ਼ੂ ਥੱਲੇ ਗਿੱਲਾ ਰਹਿਣ ਲੱਗ ਜਾਂਦਾ ਸੀਗਾ, ਜਿਹਦੇ ਨਾਲ ਮਟੈਟਸ ਜਾਂ ਪਸ਼ੂਆਂ ਨੂੰ ਹੋਰ ਪੈਰਾਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀਗੀ। ਤੇ ਤਾਂ ਕਰਕੇ ਮੈਂ ਸੋਚਿਆ ਚਲੋ ਫਰਸ਼ ਲਾ ਦਈਏ। ਤੇ ਫਰਸ਼ ਲਾਉਣ ਲਈ ਮਿੱਟੀ ਸਿੱਟ ਕੇ ਪੂਰੀ ਵਧੀਆ ਐਂ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ ਆਪਾਂ। ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਆਪਾਂ ਆਪ ਹੀ ਫਰਸ਼ ਲਾ ਲਈਏ ਘਰੇ, ਕੋਈ ਆਪਾਂ ਨੂੰ ਮਿਸਤਰੀ ਲੋੜ ਨਹੀਂ। ਬਾਕੀ ਘਰ ਵੇਲੇ ਆਪਣੇ ਫਾਲਤੂ ਡਲੇ ਬਹੁਤ ਪਏ ਸੀ ਪੁਰਾਣੇ, ਇੱਟਾਂ ਰੋੜੇ ਪਏ ਸੀਗੇ, ਨਾਲੇ ਸੋਚਿਆ ਚੱਲ ਇਹਨਾਂ ਤੋਂ ਕੰਮ ਲੈ ਲਾਂਗੇ। ਤੇ ਪੂਰੇ ਵਧੀਆ ਕੁੱਟ ਕੇ ਚੰਗੀ ਤਰ੍ਹਾਂ ਚਿਣ ਕੇ ਪਹਿਲਾਂ ਆਪਾਂ ਇਹਦੇ ਚਾਰ ਪੰਜ ਇੱਕ ਦਾ ਮਸਾਲਾ ਪਾ ਲਿਆ ਸੀਗਾ ਪਤਲਾ ਕਰਕੇ ਪੂਰਾ। ਤੇ ਉੱਤੇ ਇਹ ਤੋਂ ਬਾਅਦ ਆਪਾਂ ਪਾ ਲਿਆ ਚਾਰ ਇੱਕ ਦਾ ਪਾ ਦਾਂਗੇ। ਪੂਰੀ ਵਧੀਆ ਫਰਸ਼ ਲੱਗ ਗਈ ਆਪਣੀ, ਤਿਆਰ ਹੋ ਕੇ ਰੈਡੀ ਆ। ਤੇ ਇੱਕ ਦੋ ਦਿਨ ਤੱਕ ਪਸ਼ੂ ਵੀ ਬੰਨ੍ਹ ਦਿਆਂਗੇ, ਉਹ ਤੋਂ ਬਾਅਦ ਤੁਹਾਨੂੰ ਵੀਡੀਓ ਦਿਖਾਵਾਂਗੇ ਜਿਸ ਦਿਨ ਜਿੱਦਣ ਆਪਾਂ ਪਸ਼ੂ ਬੰਨੇ। ਤੇ ਹੋਰ ਵੀਡੀਓ ਸਾਨੂੰ ਤੁਹਾਡੇ ਲਈ ਵੀ ਲੈ ਕੇ ਆਉਂਦੇ ਰਹਾਂਗੇ। ਜਿਹੜੇ ਵੀਰਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਹੋਰ ਵੀਡੀਓ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।